ਹਾਂਜੀ, ਸਵਾਗਤ ਹੈ ਜੀ ਤੁਹਾਡਾ Punjab punjabi ਚੈਨਲ ਤੇ। ਤੇ ਅੱਜ ਅਸੀਂ ਕਰਾਂਗੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ, class fifth. ਹਾਂਜੀ, ਜੋ ਮਨੁੱਖ ਪਰਮਾਤਮਾ ਵਿੱਚ ਵਿਸ਼ਵਾਸ ਰੱਖਦਾ ਹੋਵੇ, ਆਸਤਕ। ਜੋ ਮਨੁੱਖ ਪਰਮਾਤਮਾ ਵਿੱਚ ਵਿਸ਼ਵਾਸ ਨਾ ਰੱਖਦਾ ਹੋਵੇ, ਨਾਸਤਕ। ਜੋ ਮਾਸ ਖਾਂਦਾ ਹੋਵੇ, ਮਾਸਾਹਾਰੀ। ਜੋ ਮਾਸ ਨਾ ਖਾਂਦਾ ਹੋਵੇ, ਸ਼ਾਕਾਹਾਰੀ। ਜਿਹੜੀ ਘਟਨਾ ਆਪਣੇ ਆਪ ਨਾਲ ਵਾਪਰੀ ਹੋਵੇ, ਹੱਡ ਬੀਤੀ। ਜਿਹੜੀ ਘਟਨਾ ਕਿਸੇ ਹੋਰ ਨਾਲ ਵਾਪਰੀ ਹੋਵੇ, ਜੱਗ ਬੀਤੀ। ਜਿਹੜਾ ਵਿਅਕਤੀ ਲੱਕੜੀ ਦਾ ਕੰਮ ਕਰਦਾ ਹੋਵੇ, ਤਰਖਾਣ। ਜਿਹੜਾ ਵਿਅਕਤੀ ਲੋਹੇ ਦਾ ਕੰਮ ਕਰਦਾ ਹੋਵੇ, ਲੋਹਾਰ। ਜਿਹੜਾ ਵਿਅਕਤੀ ਸੋਨੇ ਦਾ ਕੰਮ ਕਰਦਾ ਹੋਵੇ, ਸੁਨਿਆਰ। ਜਿਹੜਾ ਵਿਅਕਤੀ ਗੀਤ ਲਿਖਦਾ ਹੋਵੇ, ਗੀਤਕਾਰ। ਜਿਸ ਦੀ ਸ਼ਕਲ ਬਹੁਤੀ ਭੈੜੀ ਹੋਵੇ, ਕਰੂਪ। ਜੋ ਕਿਸੇ ਦੇ ਕਿੱਤੇ ਨੂੰ ਨਾ ਜਾਣਦਾ ਹੋਵੇ, ਕ੍ਰਿਤਘਨ। ਜਿਹੜਾ ਵਿਅਕਤੀ ਚੂੜੀਆਂ ਵੇਚਣ ਦਾ ਕੰਮ ਕਰ ਕਰੇ, ਵਣਜਾਰਾ। ਜੋ ਸਾਰਿਆਂ ਨਾਲ ਮੇਲ ਜੋਲ ਰੱਖਦਾ ਹੋਵੇ, ਮਿਲਾਪੜਾ। ਜਿਸ ਔਰਤ ਦਾ ਪਤੀ ਮਰ ਗਿਆ ਹੋਵੇ, ਵਿਧਵਾ। ਪਤੀ ਦੀ ਭੈਣ, ਨਨਾਣ। ਪਤੀ ਦਾ ਭਰਾ, ਸਾਲਾ। ਪਤਨੀ ਦਾ ਭਰਾ, ਸਾਲਾ। ਕੁੜੀ ਦਾ ਪਤੀ, ਜਵਾਈ। ਨੂੰਹ ਦੀ ਮਾਂ, ਕੁੜਮਣੀ। ਜਿਹੜੀ ਗੱਲ ਸਹਾਰੀ ਨਾ ਜਾ ਸਕੇ, ਅਸਹਿ। ਜਿਹੜੀ ਗੱਲ ਕਹੀ ਨਾ ਜਾ ਸਕੇ, ਅਕਹਿ। ਜਿਸ ਥਾਂ 'ਤੇ ਘੋੜੇ ਬੱਝਦੇ ਹੋਣ, ਤਬੇਲਾ। ਜਿਸ ਦਾ ਅਚਾਨਕ ਬਹੁਤ ਬੁਰਾ ਹੋਵੇ, ਦੁਰਾਚਾਰੀ। ਚਿਰ ਦੀ ਸੂਈ ਹੋਈ ਮੱਝ ਜਾਂ ਗਾਂ, ਚਿਰ ਦੀ ਸੂਈ ਹੋਈ, ਖਾਂਗੜ। ਤਾਜ਼ੀ ਸੂਈ ਗਾਂ ਜਾਂ ਮੱਝ, ਸੱਜਰ। ਜਿਹੜਾ ਦੂਸਰਿਆਂ ਦੇ ਦੁੱਖ ਨੂੰ ਸਮਝਦਾ ਹੋਵੇ, ਦਰਦਮੰਦ। ਜਿਸ ਦੀਆਂ ਦੋਵੇਂ ਅੱਖਾਂ ਠੀਕ ਹੋਣ, ਸੁਜਾਖਾ। ਜਿਸ ਨੂੰ ਜੂਆ ਖੇਡਣ ਦੀ ਆਦਤ ਹੋਵੇ, ਜੁਆਰੀਆ। ਜਿਸ ਨੂੰ ਚੋਰੀ ਕਰਨ ਦੀ ਆਦਤ ਹੋਵੇ, ਚੋਰ। ਜਿਹੜਾ ਕੰਮ ਬਿਨਾਂ ਪੈਸੇ ਤੋਂ ਜਬਰੀ ਕਰਵਾਇਆ ਜਾਵੇ, ਵਗਾਰ। ਜਿਸ ਨੇ ਦੇਸ਼ ਕੌਮ ਲਈ ਆਪਣਾ ਜੀਵਨ ਕੁਰਬਾਨ ਕਰ ਦਿੱਤਾ ਹੋਵੇ, ਸ਼ਹੀਦ। ਇੱਕੋ ਸਮੇਂ ਜਨਮ ਲੈਣ ਵਾਲੇ ਦੋ ਬੱਚੇ, ਜੁੜਵਾ। ਜੋ ਆਗਿਆ ਦਾ ਪਾਲਣ ਕਰਦਾ ਹੋਵੇ, ਆਗਿਆਕਾਰੀ। ਜੋ ਸਕੂਲ ਜਾਂ ਕਾਲਜ ਵਿੱਚ ਪੜ੍ਹਦਾ ਹੋਵੇ, ਵਿਦਿਆਰਥੀ। ਜਿਸ ਵਿਅਕਤੀ ਕੋਲ ਕੋਈ ਜਾਇਦਾਦ ਜਾਂ ਪੈਸਾ ਨਾ ਹੋਵੇ, ਗਰੀਬ। ਜਿਸ ਵਿਅਕਤੀ ਕੋਲ ਜ ਬਹੁਤ ਜਾਇਦਾਦ ਜਾਂ ਪੈਸਾ ਹੋਵੇ, ਅਮੀਰ। ਕੱਪੜਾ ਵੇਚਣ ਵਾਲਾ, ਬਜਾਜ। ਇੱਕੋ ਸਮੇਂ ਦੌਰਾਨ ਹੋਏ ਵਿਅਕਤੀ, ਸਮਕਾਲੀ। ਜਿਸ ਵਿਅਕਤੀ ਦੀ ਪਤਨੀ ਮਰ ਚੁੱਕੀ ਹੋਵੇ, ਰੰਡਾ। ਜੋ ਦੂਸਰਿਆਂ ਦਾ ਭਲਾ ਕਰਦਾ ਹੋਵੇ, ਪਰਉਪਕਾਰੀ। ਜੋ ਸਬਰ ਕਰ ਲਵੇ, ਸੰਤੋਖੀ। ਜਿਸ ਵਿਅਕਤੀ ਦਾ ਵੱਡੀ ਉਮਰ ਤੱਕ ਵਿਆਹ ਨਾ ਹੋਵੇ, ਛੜਾ। ਜਾਇਦਾਦ ਸੰਬੰਧੀ ਅਖੀਰਲੇ ਸਮੇਂ ਦੀ ਲਿਖਤ, ਵਸੀਅਤ। ਜੋ ਕੱਪੜੇ ਧੋਣ ਦਾ ਕੰਮ ਕਰੇ, ਧੋਬੀ। ਜੋ ਕੱਪੜੇ ਸਿਉਣ ਦਾ ਕੰਮ ਕਰੇ, ਦਰਜੀ। ਹਾਂਜੀ, ਬੈਕ ਐਕਸਰਸਾਈਜ਼ ਹੈ ਇਹਦੀ। ਜੋ ਕਵਿਤਾ ਲਿਖਦਾ ਹੋਵੇ, ਲੇਖਕ, ਕਵੀ ਜਾਂ ਗਾਇਕ, ਤੇ ਕਵੀ ਆਏਗਾ ਇਸਦਾ। ਜੋ ਬਹੁਤ ਛੇਤੀ ਡਰ ਜਾਂਦਾ ਹੋਵੇ, ਡਰਪੋਕ। ਜੋ ਕੇਵਲ ਮਾਸ ਹੀ ਖਾਂਦਾ ਹੋਵੇ, ਮਾਸਾਹਾਰੀ। ਜੋ ਆਪਣੀ ਦੁਕਾਨ ਚਲਾਉਂਦਾ ਹੋਵੇ, ਦੁਕਾਨਦਾਰ। ਜੋ ਤੁਹਾਡੇ ਨਾਲ ਪੜ੍ਹਦਾ ਹੋਵੇ, ਸਹਿਪਾਠੀ। ਜੋ ਸਰਕਸ ਵਿੱਚ ਹਸਾਉਂਦਾ ਹੈ।